ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੈ ਬਾਪ ਜੈਸੇ ਮਾਈ। ਸੋ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਵਿਸ਼ੇਸ਼ ਪ੍ਰੋਗਰਾਮ ਗੁਰਦੁਆਰਾ ਖੂਹੀਸਰ ਸਾਹਿਬ ਵਿਖੇ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਏ। ਸੋ ਅੱਸੂ ਦੇ ਮਹੀਨੇ ਦੀ ਸੰਗਰਾਂਦ ਦੇ ਪਰਥਾਏ ਅੱਜ ਦੀਵਾਨ ਸਜੇ ਨੇ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਖੂਹੀਸਰ ਸਾਹਿਬ, ਕੋਟ ਮੰਗਲ ਸਿੰਘ, ਲੁਧਿਆਣਾ। ਕਥਾਵਾਚਕ ਸਿੰਘ ਸਾਹਿਬ, ਭਾਈ ਸਾਹਿਬ ਮਹੀਨੇ ਦੇ ਬਾਣੀ ਦੀ ਕਥਾ ਕਰਕੇ ਹਟੇ ਨੇ। ਸੋ ਅਤਿ ਚੰਗੇ ਭਾਗ ਸੰਗਤਾਂ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਆ, ਕਥਾ ਵਿਚਾਰ ਸਰਵਣ ਕੀਤੇ। ਗੁਰਸਿੱਖ ਪਿਆਰੇ ਜੋੜੇ ਘਰ ਦੇ ਵਿੱਚ ਸੇਵਾਵਾਂ ਕਰਦੇ। ਵਾਹਿ ਖਾਲਸਾ, ਵਾਹਿ ਫਤਿਹ। ਜੋੜੇ ਘਰ ਦੇ ਸੇਵਾਵਾਂ ਕਰਦੇ ਸਿੱਖ ਸੰਗਤਾਂ ਲਾਹੇ ਲੈ ਰਹੇ ਆ ਸੰਗਤਾਂ। ਆਪ ਸਹਾ। ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਬੀਬੀਆਂ, ਗੁਰਸਿੱਖ ਪਿਆਰੇ ਰਲ ਮਿਲ ਕੇ ਲੰਗਰਾਂ ਦੀਆਂ ਸੇਵਾਵਾਂ 'ਚ ਹਿੱਸਾ ਪਾ ਰਹੇ ਆ। ਸਤਿਗੁਰਾਂ ਦੀ ਵੱਡੀ ਬਖਸ਼ਿਸ਼ ਰਹਿਮਤ ਦਾ ਸਦਕਾ, ਉਸ ਦੀ ਪ੍ਰੇਰਨਾ ਦਾ ਸਦਕਾ ਹੀ ਇਹ ਸੇਵਾਵਾਂ ਹੋ ਸਕਦੀਆਂ ਨੇ। ਦੇਖੋ ਲੰਗਰ ਕਿੰਨੇ ਸ਼ਾਨਦਾਰ, ਅਕਾਲ ਪੁਰਖ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੂਝ-ਬੂਝ ਦੇ ਨਾਲ ਕਿੰਨੇ ਸੋਹਣੇ ਲੰਗਰ ਜੋ ਬਣਾਏ ਗਏ ਆ। ਸਾਰਾ ਸਿਸਟਮ ਬਹੁਤ ਵਧੀਆ ਆਧੁਨਿਕ ਜੋ ਕੀਤਾ ਹੈ, ਬਹੁਤ ਵਧੀਆ ਸਿਸਟਮ। ਸੋ ਵਧਾਈ ਦੇ ਪਾਤਰ ਆ ਸਾਰੇ ਸੇਵਾਦਾਰ, ਮੁੱਖ ਸੇਵਾਦਾਰ ਤੇ ਸਮੂਹ ਪ੍ਰਬੰਧਕ ਕਮੇਟੀ। ਆਪ ਸਹਾਈ, ਆਪਣੇ ਸੇਵਕ ਕੋ ਆਪ ਸਹਾਈ,
ਆਪਣੇ ਸੇਵਕ ਕੋ
ਆਪ ਸਹਾਈ, ਸੇਵਕ ਕੋ ਆਪ ਸਹਾਈ।
ਆਪਣੇ